ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ ਜੀ? Everyday Punjab channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਰਦਾਰ ਜੀ ਸਵੇਰੇ ਆ ਗਏ ਸੀ। ਸਰਦਾਰ ਜੀ ਆਏ ਸੀਗੇ 10 ਕੁ ਵਜੇ ਤੇ ਆਪਣਾ ਖਾਣਾ ਪੀਣਾ ਹੋ ਗਿਆ ਜੀ। ਸਾਰੇ ਅਸੀਂ ਰੈਡੀ ਹੋ ਗਏ, ਮੈਂ ਵੀ ਰੈਡੀ ਹੋ ਗਈ। ਤਰਨ ਨੂੰ ਵੀ ਨਵਾ ਕੇ ਜਿਹੜਾ ਹੈਗਾ ਜੂੜਾ ਕਰਕੇ ਤਿਆਰ ਕਰ ਦਿੱਤਾ ਗਾ ਤੇ ਬਸ ਬੈਠ ਕੇ ਆਪਾਂ ਥੋੜ੍ਹੀਆਂ ਜਿਹੀਆਂ ਗੱਲਾਂ ਬਾਤਾਂ ਕਰਨ ਲੱਗ ਗਏ ਸੀਗੇ। ਸਰਦਾਰ ਜੀ ਨੂੰ ਆਉਣ ਲੱਗ ਗਈ ਸੀਗੀ ਨੀਂਦ ਤੇ ਆਪਾਂ ਬਸ ਵੇਟ ਕਰ ਰਹੇ ਸੀਗੇ। ਹਾਂਜੀ, ਕਿਵੇਂ ਸਾਰੇ ਠੀਕ ਠਾਕ ਹੋ ਜੀ? Everyday Punjab channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹਾਂਜੀ, ਮੈਂ ਹਾਂ ਬਲਵਿੰਦਰ ਕੌਰ ਤੇ ਫਿਲਹਾਲ ਅਸੀਂ ਧਨੌਲੇ ਹਾਂ ਜੀ ਤੇ ਮਤਲਬ ਜਾਣਾ ਗਾ, ਰੈਡੀ ਹੋ ਕੇ ਬੈਠੇ ਆਪਾਂ। ਤੇ ਅੱਜ ਆਲੂ ਵਾਲੇ ਪਰੌਂਠੇ ਬਣਾਏ ਸੀਗੇ। ਸਰਦਾਰ ਜੀ ਕਹਿੰਦੇ ਆਲੂ ਵਾਲੇ ਪਰੌਂਠੇ ਬਣਾ ਲਿਓ ਤੇ ਆਲੂ ਵਾਲੇ ਪਰੌਂਠੇ ਬਣਾਏ ਸੀਗੇ ਆਪਾਂ। ਖਾ ਖੂ ਕੇ ਮਤਲਬ ਕਿ ਉਸ ਤੋਂ ਬਾਅਦ ਨਹਾ ਲਏ ਜੀ, ਤਰਨ ਨੂੰ ਵੀ ਤਿਆਰ ਕਰ ਦਿੱਤਾ, ਮੈਂ ਖੁਦ ਵੀ ਤਿਆਰ ਹੋ ਗਈ ਹਾਂ। ਮੈਂ ਅੱਜ ਪਾ ਲਿਆ ਜੀ ਨਵਾਂ ਸੂਟ ਇਹ ਵਾਲਾ, ਠੀਕ ਹੈ ਜੀ, ਜਿੱਥੇ ਆਪਾਂ ਤੁਹਾਨੂੰ ਦਿਖਾਇਆ ਸੀ ਬੇਬੀ ਪਿੰਕ ਲੇਸ ਡਿਜ਼ਾਈਨ 'ਤੇ ਕੀਤਾ ਸੀ ਉਹ ਵਾਲਾ। ਤੇ ਬਸ ਹੁਣ ਨਾ ਮੈਂ ਇੱਧਰ ਬਾਹਰ ਬੈਠੀ ਹਾਂ ਬਰਾਂਡੇ 'ਚ ਤੇ ਸਰਦਾਰ ਜੀ ਅੰਦਰ, ਉਹਨਾਂ ਦੀ ਅੱਖ ਲੱਗ ਗਈ, ਸੌਂ ਗਏ ਉਹ। ਕਿਹੜੇ ਵੇਲੇ ਦੇ ਕਹੀ ਜਾਂਦੇ ਨੇ ਜਲਦੀ ਚਲੋ, ਜਲਦੀ ਚਲੋ, ਹੁਣ ਸੌਂ ਗਏ। ਫਿਰ ਪਹਿਲਾਂ ਗੱਲਾਂ ਕਰਕੇ ਹਟੇ ਨੇ, ਕਹਿੰਦੇ ਮੈਨੂੰ ਰਾਤ ਨੀਂਦ ਨਹੀਂ ਆਈ, ਸ਼ਾਇਦ ਤਾਂ ਹੀ ਉਹਨਾਂ ਦੀ ਅੱਖ ਲੱਗ ਗਈ। ਤੇ ਫਿਰ ਮੈਂ ਵੀ ਉਹਨਾਂ ਨੂੰ ਉਠਾਇਆ ਨਹੀਂ, ਮੈਂ ਕਿਹਾ ਚਲੋ ਸੌਂ ਜਾਣ ਦਿਓ, ਜੇ ਅੱਧਾ ਘੰਟਾ ਵੀ ਚਲੋ ਸੌਂ ਜਾਣ, ਥੋੜ੍ਹਾ ਜਿਹਾ ਰੈਸਟ ਮਿਲ ਜੂਗੀ ਦਿਮਾਗ ਨੂੰ, ਹੈ ਨਾ। ਤੇ ਆਪਾਂ ਵੇਟ ਕਰ ਰਹੇ ਹਾਂ ਬਸ ਉਹਨਾਂ ਦੀ, ਫਿਰ ਆਪਾਂ ਜਾਵਾਂਗੇ ਜੀ ਬਰਨਾਲੇ ਅੱਜ। ਤੇ ਮੈਂ, ਤਰਨ ਤੇ ਸਰਦਾਰ ਜੀ, ਠੀਕ ਹੈ ਜੀ, ਤਿੰਨੇ ਜਣੇ ਜਾਵਾਂਗੇ। ਤੇ ਨੂਰ ਨਹੀਂ ਜਾਊਗੀ, ਨੂਰ ਹਾਲੇ ਹੋਰ ਲਾਊਗੀ ਮੰਮੀ ਕੋਲੇ। ਚਲੋ ਮੈਂ ਕਿਹਾ ਵੀ ਛੁੱਟੀ ਨਹੀਂ ਹੈਗੀਆਂ, ਹੈ ਨਾ, ਹੁਣ ਉੱਥੇ ਜਾ ਕੇ ਵੀ ਕੀ ਕਰਨਾ, ਇੱਥੇ ਮੰਮੀ ਇਕੱਲੀ ਆ, ਉੱਥੇ ਤਾਂ ਅਸੀਂ ਇੰਨੇ ਜਾਣੇ ਆ ਤੇ ਇੱਥੇ ਮੰਮੀ ਇਕੱਲੀ ਹੈਗੀ, ਠੀਕ ਆ। ਤੇ ਮੰਮੀ ਕੋਲ ਛੱਡ ਜਾਂਦੇ ਹਾਂ ਇਹਨੂੰ ਆਪਾਂ ਹੋਰ, ਤੇ ਹਫ਼ਤਾ ਕੁ ਹੋਰ ਲਾਊਗੀ ਇਹ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਆ ਜੂਗੀ ਮੰਮੀ ਕੋਲੇ, ਆਜੂ ਸਾਡੇ ਕੋਲੇ, ਮੰਮੀ ਛੱਡਣ ਆ ਜਾਣਗੇ। ਤੇ ਬਾਕੀ ਤਰਨ ਦਾ ਕੰਮ ਵੀ ਕਰਵਾਉਣਾ ਗਾ ਜੀ ਆਪਾਂ ਘਰੇ ਜਾ ਕੇ, ਹੁਣ ਤਰਨ ਦਾ ਕੰਮ ਕਰਵਾਵਾਂਗੇ ਜੀ। ਕੁਛ ਕੁ ਥੋੜ੍ਹਾ ਬਹੁਤਾ ਕਰ ਲਿਆ ਸੀ ਇਹਨੇ ਤੇ ਕੁਛ ਰਹਿੰਦਾ ਗਾ, ਉਹ ਮਤਲਬ ਕਿ ਘਰੇ ਆ ਕੇ ਮੈਂ ਕਰਵਾ ਦੂੰਗਾ, ਠੀਕ ਹੈ ਜੀ। ਤੇ ਸੱਟ ਮੇਰੀ ਠੀਕ ਆ ਵੈਸੇ ਤਾਂ, ਤੇ ਬਸ ਥੋੜ੍ਹੀ ਜਿਹੀ ਨਾ ਮਤਲਬ ਢੂਹੀ ਉੱਪਰੋਂ ਤਾਂ ਘੱਟ ਦੁਖਦੀ ਆ। ਮਤਲਬ ਜਦੋਂ ਮੈਂ ਡਿੱਗੀ, ਮਤਲਬ ਮੇਰਾ ਥੱਲੇ ਵਾਲਾ ਪਾਸਾ ਨਾ ਜਿਹੜਾ, ਮਤਲਬ ਆਹ ਹੱਡ ਜਿਹੇ ਹੁੰਦੇ ਨੇ, ਬਹੁਤ ਦੁਖਦੇ ਆ, ਜ਼ੋਰ ਦੀ ਵੱਜੇ, ਹੈ ਨਾ। ਤੇ ਇਹਨਾਂ 'ਤੇ ਮੈਂ ਦਵਾਈ ਹਜੇ ਮਲਦੀ ਹਾਂ ਤੇ ਮਤਲਬ ਕਿ ਜਦੋਂ ਜ਼ਿਆਦਾ ਟਾਈਮ ਬੈਠ ਜਾਂਦੀ ਹਾਂ, ਫਿਰ ਔਖਾ ਹੁੰਦਾ। ਤੇ ਵੈਸੇ ਹੁਣ ਠੀਕ ਆ, ਦਰਦ ਕਰਦੀ ਹੈ, ਚਲੋ ਹੌਲੀ ਹੌਲੀ ਠੀਕ ਹੋ ਜੂਗੀ, ਹੈ ਨਾ। ਬਸ ਚਲੋ ਜੀ, ਆਪਾਂ ਹੁਣ ਚੱਲਦੇ ਹਾਂ ਜੀ ਘਰੇ ਥੋੜ੍ਹਾ ਟਾਈਮ, ਫਿਰ ਤੁਹਾਨੂੰ ਦੇਖੀ ਆਹ ਦੇਖ ਲਓ, ਮਗਰ ਨੂੰ ਕਿਵੇਂ ਮੂੰਹ ਕਰਕੇ ਬੈਠਾ। ਉਧਰ ਨੂੰ ਸਿੱਧਾ ਕਰਕੇ ਬੈਠ। ਮੈਂ ਮਗਰ ਬੈਠੀ ਹਾਂ।
ਖੜ ਜਾ, ਫੜ, ਮੈਂ ਉੱਥੇ ਰੱਖ ਆਇਆ।
ਹੈਂ?
ਚਲੋ ਜੀ, ਮੰਮੀ ਨੂੰ ਬਾਏ ਬਾਏ ਕਰਤੀ ਆਪਾਂ, ਚੱਲਦੇ ਹਾਂ ਹੁਣ ਘਰੇ ਤੇ ਨੂਰ ਨੂੰ ਛੱਡ ਕੇ ਆਵਾਂਗੇ ਮੰਮੀ ਵਾਸਤੇ, ਨੂਰ ਰਹੂਗੀ ਇੱਥੇ। ਲਓ ਜੀ, ਇੱਥੇ ਤਰਨ ਨੂੰ ਪਿਆਰ ਕਰਨ ਲੱਗ ਗਏ ਸੀਗੇ ਮੰਮੀ ਤੇ ਨੂਰ ਆਪਣੇ ਆਪ ਨੂੰ ਵਿੱਚ ਲੈਣ ਲੱਗੀ। ਮੈਂ ਕਿਹਾ ਇੱਥੇ ਬਲੌਗ ਸਹੀ ਨਹੀਂ ਆਉਂਦਾ।
ਨਾ ਕੀ ਮਚਾਦਾ।
ਲਓ ਜੀ, ਤਰਨ ਤੇ ਸਰਦਾਰ ਜੀ ਦੇ ਪਿੱਛੇ ਦੇਖੋ ਕਿਵੇਂ ਬੈਠ ਗਿਆ ਸੀਗਾ ਇੱਧਰ ਮੂੰਹ ਕਰਕੇ, ਕਹਿੰਦਾ ਮੈਂ ਤਾਂ ਐਂ ਬੈਠੂੰਗਾ, ਤੁਸੀਂ ਐਂ ਬਹਿ ਜਾਓ। ਤੇ ਕਾਫੀ ਜ਼ਿਆਦਾ ਜਿੱਦ ਕੀਤੀ ਤੇ ਮੈਂ ਉਹਨੂੰ ਕਹਿ ਰਹੀ ਸੀਗੀ ਵੀ ਤੂੰ ਉੱਧਰ ਨੂੰ ਮੂੰਹ ਕਰਕੇ ਬੈਠ ਜਾ ਬੇਟੇ, ਆਪਾਂ ਨੂੰ ਟਾਈਮ ਹੋ ਰਿਹਾ ਗਾ। ਤੇ ਉਹ ਤਾਂ ਕਹਿੰਦਾ ਆਪਣੇ ਪਾਪਾ ਨੂੰ ਕਹਿਣ ਲੱਗਾ, ਕਹਿੰਦਾ ਮੈਂ ਤਾਂ ਐਂ ਬੈਠੂੰਗਾ। ਤੇ ਮਸਾਂ ਉਹਨੂੰ ਮਨਾ ਕੇ ਆਪਾਂ ਜੀ ਸਿੱਧਾ ਕਰਕੇ ਬਿਠਾਇਆ। ਕਹਿੰਦਾ ਮੈਂ ਤਾਂ ਐਂ ਜਾਊਂਗਾ। ਜਦੋਂ ਵੀ ਨਾ ਮਤਲਬ ਸਰਦਾਰ ਜੀ ਨਾਲ ਇਹ ਮਾਰਕੀਟ ਵਗੈਰਾ ਜਾਂਦਾ, ਕਿਤੇ ਵੀ ਜਾਂਦਾ, ਐਵੇਂ ਕਰਕੇ ਬੈਠ ਜਾਂਦਾ ਗਾ। ਬਹੁਤ ਇਹਨੂੰ ਪੁੱਠੀ ਮਤਲਬ ਉਹ ਹੋਈ ਪਈ ਹੈਗੀ ਤੇ ਐਵੇਂ ਬਹਿ ਜਾਂਦਾ। ਮਸਾਂ ਇਹਨੂੰ ਮਨਾ ਕੇ ਜੀ ਆਪਾਂ ਬੈਠੇ।
ਚਲੋ।
ਲਓ ਜੀ, ਮੰਮੀ ਉਹਨਾਂ ਨੂੰ ਬਾਏ ਬਾਏ ਕਰਨ ਤੋਂ ਬਾਅਦ ਜਿਹੜਾ ਹੈਗਾ ਆਪਾਂ ਮਤਲਬ ਬਰਨਾਲੇ ਪਹੁੰਚ ਗਏ ਹਾਂ ਜੀ। ਬਰਨਾਲੇ ਨਾ ਸਰਦਾਰ ਜੀ, ਮਤਲਬ ਗਰਮੀ ਬਹੁਤ ਜ਼ਿਆਦਾ ਸੀ, ਸਰਦਾਰ ਜੀ ਕਹਿੰਦੇ ਚਲੋ ਕੋਲਡ ਡਰਿੰਕ ਵਗੈਰਾ ਲੈ ਲੈਂਦੇ ਹਾਂ। ਤੇ ਪਹਿਲਾਂ ਅਸੀਂ ਪਿੱਛੇ ਵੀ ਰੁਕੇ ਸੀਗੇ ਜੀ, ਆਪਾਂ ਉੱਥੋਂ ਸਮੋਸੇ ਵਗੈਰਾ ਲੈ ਲਏ ਸੀ। ਮੈਂ ਕਿਹਾ ਚਲੋ ਭੁੱਖ ਵੀ ਲੱਗੀ ਵੀ ਆ, ਘਰੇ ਜਾ ਕੇ ਖਾ ਲਾਂਗੇ, ਗਰਮੀ ਬਹੁਤ ਜ਼ਿਆਦਾ ਸੀ। ਤੇ ਆਪਣੇ ਬਰਨਾਲੇ ਦਾ ਇਹ ਜਿਹੜਾ SD college ਕੋਲੇ ਹੈਗਾ ਇਸ ਤਰ੍ਹਾਂ, ਤੇ ਬਰਨਾਲੇ SD college ਦੇ ਨੇੜੇ ਆ ਇਹ ਫਰੈਂਡਸ ਬਿਲਕੁਲ ਸ਼ੋਪ। ਤੇ ਆਪਾਂ ਉੱਥੋਂ ਜਿਹੜਾ ਹੈਗਾ ਸੀ ਸਮਾਨ ਲੈਤਾ ਸੀਗਾ, ਮਤਲਬ ਕੋਲਡ ਡਰਿੰਕ ਵਗੈਰਾ। ਤਰਨ ਵੀ ਚਲਾ ਗਿਆ ਸੀ ਪਿੱਛੇ, ਕਹਿੰਦਾ ਮੈਂ ਤਾਂ ਆਪਣਾ ਅਲੱਗ ਤੋਂ ਜੂਸ ਲਵਾਂਗਾ। ਤੇ ਤਰਨ ਨੇ ਆਪਣੇ ਵਾਸਤੇ ਅਲੱਗ ਤੋਂ ਜੂਸ ਲਿਆ ਜੀ ਤੇ ਸਰਦਾਰ ਜੀ ਲੈ ਰਹੇ ਸੀ ਕੋਲਡ ਡਰਿੰਕ। ਬਸ ਹੁਣ ਆਪਾਂ ਘਰੇ ਜਾਵਾਂਗੇ ਜੀ। ਤੇ ਸਰਦਾਰ ਜੀ ਨੂੰ ਫੋਨ ਵੀ ਆ ਗਿਆ ਸੀਗਾ, ਉਹਨਾਂ ਨੇ ਕਿਤੇ ਜਾਣਾ ਸੀ ਤੇ ਇਸ ਲਈ ਉਹਨਾਂ ਨੂੰ ਫੋਨ ਆਈ ਜਾ ਰਹੇ ਸੀਗੇ। ਬਸ ਉਹ ਮੈਨੂੰ ਫਟਾਫਟ ਜਿਹੜਾ ਹੈਗਾ ਸੀ ਘਰੇ ਲਾ ਗਏ ਸੀਗੇ। ਹਾਂਜੀ, ਅਸੀਂ ਪਹੁੰਚ ਗਏ। 10 ਕੁ ਮਿੰਟ ਹੋਏ ਜੀ ਪਹੁੰਚੇ ਨੂੰ, ਪਾਣੀ ਪੂਣੀ ਪੀ ਲਿਆ ਕੇ ਤੇ ਪਹੁੰਚ ਗਏ ਜੀ ਆਪਣੇ ਘਰੇ ਬਰਨਾਲੇ। ਟਾਈਮ ਕੀ ਹੋ ਗਿਆ? 2:30 ਵੱਜਣ ਵਾਲੇ ਹੋ ਗਏ, 2:30 ਵੱਜਣ ਵਾਲੇ ਹੋ ਗਏ। ਮੈਂ ਕਿਹਾ 1:30 ਵਜੇ ਦਾ ਟਾਈਮ ਹੋਊਗਾ, 2:30 ਵਜੇ, 2:15 ਹੋ ਗਏ, ਮਤਲਬ ਕਿ 2:30 ਵਜੇ। ਲਓ ਜੀ, ਉਸ ਤੋਂ ਬਾਅਦ ਜਿਹੜਾ ਹੈਗਾ ਸੀ ਆਪਾਂ ਰੈਸਟ ਵਗੈਰਾ ਕੀਤੀ, ਫਿਰ ਮੈਂ ਚਾਹ ਬਣਾ ਲਈ ਸੀ 4:30 ਵਜੇ ਉੱਠ ਕੇ। ਤੇ ਬਸ ਉਸ ਤੋਂ ਬਾਅਦ ਜੀ ਇਹ ਹੈਗਾ ਸ਼ਾਮ ਦਾ ਟਾਈਮ। ਸ਼ਾਮ ਨੂੰ ਜਿਹੜਾ ਹੈਗਾ ਆਪਾਂ ਬਣਾ ਰਹੇ ਹਾਂ ਜੀ ਸ਼ਿਮਲਾ ਮਿਰਚ। ਸ਼ਿਮਲਾ ਮਿਰਚ ਜਿਹੜੀ ਹੈਗੀ ਸੀ ਮੈਂ ਕੱਟ ਕੱਟ ਲਈ ਆ ਤੇ ਇੱਧਰ ਤੜਕਾ ਲਗਾ ਰਹੇ ਹਾਂ ਆਪਾਂ, ਠੀਕ ਹੈ ਜੀ। ਪਿਆਜ਼ ਤੇ ਹਰੀ ਮਿਰਚ, ਜਿਹੜਾ ਟਮਾਟਰ ਵਗੈਰਾ ਪਾ ਕੇ ਆਪਾਂ ਤੜਕਾ ਲਗਾ ਰਹੇ ਹਾਂ ਜੀ।
ਤੇ ਹੈ ਨਾ, ਸੋ ਮੇਰੇ ਬਲੌਗ ਤੁਹਾਨੂੰ ਕਿਸ ਤਰ੍ਹਾਂ ਦੇ ਲੱਗਦੇ ਨੇ, ਪਲੀਜ਼ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ ਜੀ। ਜੇ ਚੈਨਲ 'ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਬੈਲ ਆਈਕਨ ਜ਼ਰੂਰ ਦਬਾ ਲਿਆ ਕਰੋ, ਤਾਂ ਹਰ ਮੇਰੀ ਨਵੀਂ ਆਉਣ ਵਾਲੀ ਵੀਡੀਓ ਜਿਹੜੀ ਤੁਹਾਡੇ ਤੱਕ ਪਹੁੰਚ ਜਾਇਆ ਕਰੂਗੀ ਜੀ। ਵੀਡੀਓ ਤੇ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ ਜੀ, ਹੈ ਨਾ। ਤੁਹਾਡੇ ਇੱਕ ਜਿਹੜੇ ਕਮੈਂਟ ਦੇ ਨਾਲ ਮੈਨੂੰ ਕਾਫੀ ਜ਼ਿਆਦਾ ਮੋਟੀਵੇਸ਼ਨ ਮਿਲਦਾ ਅਤੇ ਪਲੀਜ਼ ਵੀਡੀਓ ਨੂੰ ਪੂਰਾ ਫੁੱਲ ਵਾਚ ਕਰਿਆ ਕਰੋ ਜੀ, ਹੈ ਨਾ। ਤੇ ਲਓ ਜੀ, ਆਪਾਂ ਮਤਲਬ ਕਿ ਪਾ ਦਿੱਤਾ ਵਿੱਚ ਨਮਕ ਮਿਰਚ ਅਤੇ ਹੁਣ ਮੈਂ ਇਹਦੇ ਵਿੱਚ ਐਡ ਕਰ ਦੂੰਗੀ ਜੀ ਸ਼ਿਮਲਾ ਮਿਰਚ ਕੱਟੀ ਹੋਈ, ਜਿਹੜੀ ਧੋ ਕੇ ਰੱਖੀ ਹੋਈ ਆ ਆਪਣੀ, ਅਤੇ ਆਲੂ ਵਗੈਰਾ ਵੀ ਵਿੱਚ ਹੀ ਕੱਟੇ ਹੋਏ ਸੀਗੇ, ਠੀਕ ਹੈ ਜੀ। ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲਿਆ ਸੀ ਪਹਿਲਾਂ ਅਤੇ ਹੁਣ ਆਪਾਂ ਇਹਦੇ ਵਿੱਚ ਮਿਕਸ ਕਰ ਦਿੱਤਾ ਅਤੇ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਆਪਾਂ ਮਿਕਸ ਕਰਕੇ ਰੱਖ ਦਾਂਗੇ ਜੀ। ਅਤੇ ਇੱਧਰ ਜਿਹੜਾ ਹੈਗਾ ਸੀਗਾ ਗੈਸ ਦੀ ਫਲੇਮ ਆ ਜਿਹੜੀ ਬਿਲਕੁਲ ਘੱਟ ਕਰ ਦਿੱਤੀ ਆ। ਅਤੇ ਇਸ ਤੋਂ ਬਾਅਦ ਬਸ ਆਟਾ ਗੁੰਨ ਕੇ ਜਿਹੜੀ ਮੈਂ ਰੋਟੀ ਬਣਾਉਂਗੀ ਜੀ, ਠੀਕ ਆ। ਅਤੇ ਸਰਦਾਰ ਜੀ ਗਏ ਹੋਏ ਹੈਗੇ ਜ਼ਰੂਰੀ ਕੰਮ 'ਤੇ, ਆਪਾਂ ਤੁਹਾਨੂੰ ਜਲਦੀ ਗੁੱਡ ਨਿਊਜ਼ ਦੇਵਾਂਗੇ ਜੀ। ਅਤੇ ਸਰਦਾਰ ਜੀ ਗਏ ਹੋਏ ਆ ਅਤੇ ਮੈਨੂੰ ਨਹੀਂ ਲੈ ਕੇ ਗਏ ਹੈਗੇ, ਕਹਿੰਦੇ ਮੈਂ ਤੈਨੂੰ ਕੱਲ੍ਹ ਨੂੰ ਲੈ ਕੇ ਜਾਊਂਗਾ, ਕਹਿੰਦੇ ਅੱਜ ਮੈਂ ਪਹਿਲਾਂ ਜਾ ਕੇ ਆਉਣਾ ਗਾ। ਅਤੇ ਆਪਾਂ ਤੁਹਾਨੂੰ ਜਲਦੀ ਜਲਦੀ ਗੁੱਡ ਨਿਊਜ਼ ਜਿਹੜੀ ਦੇਵਾਂਗੇ ਜੀ, ਠੀਕ ਹੈ ਜੀ। ਅਤੇ ਕੀ ਕਹਿੰਦੇ ਹੁੰਦੇ ਨੇ, ਉਸ ਤੋਂ ਬਾਅਦ ਬਸ ਨਾ ਤਰਨ ਬਾਹਰ ਖੇਡਣ ਲੱਗ ਗਿਆ ਜੀ, ਉਹਨੂੰ ਮੈਂ ਉਠਾਇਆ ਸੀਗਾ, ਉਹ ਨਾ ਮਤਲਬ ਅੱਧਾ ਘੰਟਾ ਪਹਿਲਾਂ ਹੀ ਉੱਠਿਆ ਗਾ। ਅਤੇ ਮੈਂ ਸਾਹਮਣੇ ਚਲੀ ਗਈ ਸੀ ਜੀ ਗੁਆਂਢੀਆਂ ਦੇ, ਆਪਾਂ ਅੱਧਾ ਘੰਟਾ ਉੱਥੇ ਬੈਠੇ ਮਾਮੀ ਜੀ ਕੋਲੇ। ਅਤੇ ਲਓ ਜੀ, ਆਪਾਂ ਹੁਣ ਸਬਜ਼ੀ ਇੱਧਰ ਆਪਾਂ ਢੱਕ ਕੇ ਰੱਖ ਦਾਂਗੇ ਜੀ ਅਤੇ ਆਪਾਂ ਸਮਾਨ ਵਗੈਰਾ ਚੱਕਾਂਗੇ ਸਾਰਾ, ਸੈਲਫ ਵਗੈਰਾ ਸਾਫ਼ ਕਰਾਂਗੇ ਜੀ। ਉਸ ਤੋਂ ਬਾਅਦ ਫਟਾਫਟ ਗੁੰਨ ਲੂੰਗੀ ਜੀ ਮੈਂ ਆਟਾ ਅਤੇ ਬਣਾਵਾਂਗੇ ਜੀ ਰੋਟੀਆਂ ਅਤੇ ਸਬਜ਼ੀ ਰੋਟੀ ਦਾ ਕੰਮ ਨਿਬੇੜ ਦਾਂਗੇ ਜੀ। ਮੰਮੀ ਬਾਹਰ ਬੈਠੇ ਹੋਏ ਸੀ ਕੁਰਸੀ ਡਾਹ ਕੇ, ਮਤਲਬ ਗਲੀ 'ਚ ਬੈਠੇ ਸੀ, ਅਤੇ ਪਾਪਾ ਜੀ ਬਾਹਰ ਸਾਹਮਣੇ ਇੱਧਰ ਤੁਹਾਨੂੰ ਨਾ ਵਿੰਡੋ ਵਿੱਚ ਨਜ਼ਰ ਆ ਰਹੇ ਹੋਣਗੇ ਅਤੇ ਬਾਹਰ ਬੈਠੇ ਸੀਗੇ। ਲਓ ਜੀ, ਆਪਣੀ ਸਬਜ਼ੀ ਬਿਲਕੁਲ ਰੈਡੀ ਹੋ ਗਈ ਹੈ ਜੀ। ਕਾਫੀ ਟਾਈਮ, ਮਤਲਬ 15-20 ਮਿੰਟ ਬਾਅਦ ਆਪਾਂ ਤੁਹਾਨੂੰ ਮਿਲ ਰਹੇ ਹਾਂ ਅਤੇ ਸਬਜ਼ੀ ਆਪਣੀ ਬਿਲਕੁਲ ਰੈਡੀ ਹੋ ਗਈ ਆ ਅਤੇ ਰੋਟੀਆਂ ਵੀ ਤਕਰੀਬਨ ਮੇਰੀਆਂ ਬਣ ਗਈਆਂ ਨੇਗੀਆਂ ਜੀ ਸਾਰੀਆਂ। ਅਤੇ ਲਓ ਜੀ, ਰੋਟੀਆਂ ਬਣਾ ਕੇ ਆਪਾਂ ਡੱਬੇ ਵਿੱਚ ਪੈਕ ਕਰਕੇ ਰੱਖ ਦਿੱਤੀਆਂ ਨੇ। ਅਤੇ ਮੈਂ ਸਰਦਾਰ ਜੀ ਨੂੰ ਵੀ ਫੋਨ ਕਰਿਆ ਸੀ, ਮੈਂ ਕਿਹਾ ਤੁਸੀਂ ਜਲਦੀ ਆ ਜਾਓ ਅਤੇ ਆਪਾਂ ਮਤਲਬ ਰੋਟੀ ਵਗੈਰਾ ਖਾ ਲਈਏ ਜੀ, ਹੈ ਨਾ। ਅਤੇ ਤੁਹਾਨੂੰ ਪਤਾ ਹੀ ਆ ਅਤੇ ਸਾਰੇ ਆਪਾਂ ਰੋਟੀ ਜਿਹੜੇ ਹੈਗੇ ਇਕੱਠੀ ਖਾਂਦੇ ਹਾਂ ਜੀ। ਅਤੇ ਮਤਲਬ ਕਿ ਪਹਿਲਾਂ ਮੰਮੀ ਪਾਪਾ ਜੀ ਨੂੰ ਦੇ ਦਿੰਦੇ ਜੀ, ਬਾਅਦ ਵਿੱਚ ਅਸੀਂ ਖਾਂਦੇ ਹਾਂ ਜੀ। ਉਸ ਤੋਂ ਪਹਿਲਾਂ ਨਾ ਤਾਂ ਮੈਂ ਹੀ ਖਾਂਦੀ ਹਾਂ ਜੀ, ਨਾ ਸਰਦਾਰ ਜੀ ਖਾਂਦੇ ਆ, ਅਤੇ ਮੰਮੀ ਹੁਣੀ ਵੀ ਨਹੀਂ ਖਾਂਦੇ ਜਿੰਨਾ ਚਿਰ ਮਤਲਬ ਸਰਦਾਰ ਜੀ ਨਹੀਂ ਆਉਂਦੇ। ਅਤੇ ਇੱਧਰ ਆਪਣੀ ਲੱਸੀ ਵੀ ਆ ਗਈ ਹੈ ਜੀ ਗੁਆਂਢੀਆਂ ਦੇ, ਅਤੇ ਸਵੇਰੇ ਬਣਾਵਾਂਗੇ ਜੀ ਕੜ੍ਹੀ। ਚਲੋ ਜੀ, ਆਪਾਂ ਮਿਲਦੇ ਹਾਂ ਕਿਸੇ ਨੈਕਸਟ ਵਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, bye bye, thank you for watching my video.